ਉਹਨਾਂ ਦਾ ਮੁਕਾਬਲਾ ਹੋ ਗਿਆ ਜਦੋਂ, ਤੇ ਮੁਕਾਬਲੇ 'ਚ ਛੇ ਸੱਤ ਘੰਟੇ ਗੋਲੀ ਚੱਲੀ।
ਅੱਛਾ ਜੀ।
ਦੋ ਤਿੰਨ ਮੁਲਾਜ਼ਮ ਵੀ ਮਰੇ।
ਹੂੰ।
ਮੁੜ ਕੇ ਉਹਨਾਂ ਕੋਠੇ ਦੇ ਉੱਤੀ ਪਿੱਛੋਂ ਦੀ ਬੰਬ ਸੱਟ ਕੇ ਵੀ ਮਾਰੇ।
ਹੂੰ।
ਦਿਨ ਇਹਨਾਂ ਦਾ ਭੋਗ ਸੀ ਤੇ ਉਦਣ ਜਗੀਰ ਸਿੰਘ ਨੂੰ ਤੇ ਸੂਜਾ ਨੂੰ, ਸਾਡੇ ਪਿਤਾ ਨੂੰ, ਇਹਨਾਂ ਦਾ ਉਹਨਾਂ ਵਜ਼ੀਰਪੁਰ ਸੜਕ ਦੇ ਮੁਕਾਬਲਾ ਬਣਾਤਾ। ਆਂਦੇ ਸਿੰਘ ਖੋਹਣ ਪੈ ਗਏ ਆ ਤੇ ਫੁੱਟ ਮੋਰਚੇ ਦੇ ਵਿੱਚ ਮਾਰੇ ਗਏ।
ਹੂੰ। ਹੂੰ। ਤੁਸੀਂ ਜੁੜ ਚੁੱਕੇ ਹੋ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ, ਮੈਂ ਨਿਸ਼ਾਨ ਸਿੰਘ। ਅੱਜ ਅਸੀਂ ਹਰਫ ਕੇ ਪਿੰਡ ਪਹੁੰਚੇ ਹਾਂ, ਜਿੱਥੇ ਕਿ ਇੱਕੋ ਪਰਿਵਾਰ ਦੇ ਤਿੰਨ ਜੀ ਸ਼ਹੀਦ ਹੋਏ ਸੀਗੇ ਚੁਰਾਸੀ ਦੇ ਬਲੂ ਸਟਾਰ ਤੋਂ ਬਾਅਦ। ਸੋ ਗੱਲਬਾਤ ਕਰਦੇ ਹਾਂ, ਸਾਡੇ ਨਾਲ ਭਾਈ ਸਾਹਿਬ ਬੈਠੇ ਨੇ, ਭੈਣ ਜੀਆਂ ਬੈਠੀਆਂ ਨੇ, ਗੱਲਬਾਤ ਕਰਦੇ ਹਾਂ ਪਰਿਵਾਰ ਦਾ ਜਿਹੜੀ ਹਾਲਾਤ ਸੀ ਉਸ ਟਾਈਮ ਦੀ, ਕਿਵੇਂ ਕਿਵੇਂ ਘਟਨਾ ਵਾਪਰੀ ਹੈ। ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ ਜੀ ਫਤਿਹ।
ਵੀਰ ਜੀ, ਤੁਹਾਡਾ ਨਾਮ ਕੀ ਹੈ ਜੀ?
ਕੁਲਵੰਤ ਸਿੰਘ ਜੀ।
ਤੇ ਕੁਲਵੰਤ ਸਿੰਘ ਜੀ, ਜਿਸ ਤਰ੍ਹਾਂ ਚੁਰਾਸੀ ਤੋਂ ਬਾਅਦ ਜਿਹੜੇ ਅਹ, ਕਾਂਡ ਹੋਏ ਸੀਗੇ, ਉਹਦੇ ਵਿੱਚ ਤੁਹਾਡੇ ਜੀ ਕਿੰਨੇ ਸ਼ਹੀਦ ਹੋਏ ਹੈਗੇ ਆ?
ਤਿੰਨ ਜੀ ਸ਼ਹੀਦ ਹੋਏ ਜੀ, ਦੋ ਮੇਰੇ ਭਰਾ ਜੀ, ਇੱਕ ਮੇਰਾ ਪਿਤਾ ਜੀ ਹੋਇਆ ਜੀ।
ਜੀ ਵੀਰੇ।
ਹਾਂਜੀ।
ਤੇ ਵੀਰ ਜੀ, ਇਹਨਾਂ ਦਾ ਨਾਮ ਕੀ ਕੀ ਹੈਗਾ ਸੀਗਾ?
ਇੱਕ ਦੇ ਨਾਂ ਜਗੀਰ ਸਿੰਘ, ਵੱਡਾ ਜਗੀਰ ਸਿੰਘ ਭਰਾ ਮੇਰਾ, ਦੂਜਾ ਸੁਖਦੇਵ ਸਿੰਘ ਸ਼ਹੀਦ, ਇੱਕ ਸੂਜਾ ਸਿੰਘ ਪਿਤਾ ਜੀ ਮੇਰਾ।
ਅੱਛਾ ਜੀ। ਹੂੰ। ਜੀ ਜੀ। ਹੂੰ ਹੂੰ।
ਹਾਂਜੀ, ਤਿੰਨ ਹੋਏ ਜੀ ਇਹ।
ਅੱਛਾ, ਇੱਕ ਤੁਹਾਡੇ ਪਿਤਾ ਜੀ ਤੇ ਦੋ ਭਾਈ ਸਾਹਿਬ।
ਹਾਂਜੀ।
ਠੀਕ ਹੈ।
ਹਾਂ।
ਤੇ ਜਿਹੜੇ ਤੁਹਾਡੇ ਪਿਤਾ ਜੀ ਹੈਗੇ ਸੀਗੇ, ਉਹਨਾਂ ਦਾ ਕੀ ਨਾਂ ਸੀ?
ਉਹਨਾਂ ਸੂਜਾ ਸਿੰਘ ਜੀ।
ਸੂਜਾ ਸਿੰਘ।
ਹਾਂਜੀ।
ਇਹ ਇਹਨਾਂ ਨੇ ਸ਼ਹੀਦੀ ਕਿੱਥੇ ਦਿੱਤੀ ਹੈਗੀ ਹੈ?
ਇਹਨਾਂ ਦੇ ਸ਼ਹੀਦੀ ਇਸ ਤਰ੍ਹਾਂ ਜੇ ਸਾਡਾ ਹੈਗਾ ਸੀ ਭਰਾ ਭਗੌੜਾ, ਉਹਦੇ ਵਿੱਚ ਇਹਨਾਂ ਨੂੰ ਉਹ ਦੇ ਵਿੱਚ ਫੜਦੇ ਸੀ ਵੀ ਉਹਨੂੰ ਪੇਸ਼ ਕਰੋ, ਤੇ ਪੇਸ਼ ਕਰਨ ਦੇ ਉਹਨੂੰ ਪਤਾ ਨਹੀਂ, ਉਹਨੇ ਦੱਸਿਆ ਨਹੀਂ ਮੈਂ ਕਿੱਥੇ ਰਹਿੰਦਾ ਕਿੱਥੇ ਨਹੀਂ, ਤੇ ਪੇਸ਼ ਉਹਨੂੰ ਕਾਹਦਾ ਕਰਨਾ ਹੈ?
ਹੂੰ। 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 ਅੱਛਾ।
ਤੇ ਉਹ ਆਂਦਾ ਸੀ ਨਾ ਮੈਂ ਪੇਸ਼ ਹੋਣਾ ਹੈ, ਮੈਂ ਤਾਂ ਸ਼ਹੀਦੀ ਦੇਣੀ ਆ, ਜਿੰਨਾ ਚਿਰ ਥੋੜ੍ਹਾ ਚਿਰ ਜ਼ਿਆਦਾ ਪਰ ਜ਼ਿਆਦਾ ਚਿਰ ਮੈਂ ਪੇਸ਼ ਨਹੀਂ ਹੋਣਾ।
ਹੂੰ।
ਇਹਨਾਂ ਅੱਗੇ ਮੈਂ ਪੇਸ਼ ਹੋਇਆ ਹਾਂ, ਮੈਨੂੰ ਇਹਨਾਂ ਕੁੱਟਿਆ ਮਾਰਿਆ ਅੱਗੇ ਵੀ ਆ, ਤੇ ਹੁਣ ਫੇਰ ਤੰਗ ਕਰਦੇ ਆ।
ਹੂੰ ਹੂੰ।
ਮੈਂ ਫਿਰ ਭਗੌੜਾ ਹੋ ਗਿਆ, ਜਦੋਂ ਉਹਨਾਂ ਇੱਕ ਵਾਰੀ ਪੇਸ਼ ਵੀ ਹੋ ਗਿਆ ਸੀ, ਫਿਰ ਦੋ ਵਾਰ ਭਗੌੜਾ ਹੋ ਗਿਆ।
ਹੂੰ।
ਉਹਨੇ ਆਖਿਆ ਮੈਨੂੰ ਤੰਗ ਕਰਦੇ, ਮੈਂ ਕਿਹਾ ਹੁਣ ਸ਼ਹੀਦ ਹੀ ਹੋਵਾਂ, ਤੁਹਾਡੇ ਹੱਥੀਂ ਨਹੀਂ ਹੋਣਾ।
ਹੂੰ ਹੂੰ।
ਉਹਨੇ ਫਿਰ ਇਸ ਤਰ੍ਹਾਂ ਰਿਹਾ ਦੋ ਕੁ ਸਾਲ ਭਗੌੜਾ।
ਅੱਛਾ ਜੀ।
ਹਾਂ, ਮੁੜ ਕੇ ਭਗੌੜਾ ਰਿਹਾ ਤੇ ਇਹ ਪਿਤਾ ਸਾਡੇ ਨੂੰ ਵੀ ਇਹਨਾਂ ਚੁੱਕ ਲਿਆ ਬਾਅਦ ਚ, ਜਦੋਂ ਭਗੌੜਾ ਉਹਨੂੰ ਚੱਕ ਲਿਆ, ਉਹਨੇ ਪੇਸ਼ ਕਰਾਓ, ਇਹਨੂੰ ਸਟਾਫ ਚ ਲੈ ਗਏ।
ਤੁਹਾਡੇ ਭਾਈ ਨੂੰ ਵੀ ਚੱਕ ਲਿਆ। ਹੂੰ।
ਇੱਕ ਜੋਗਿੰਦਰਪਾਲ ਸੀ ਇੰਸਪੈਕਟਰ, ਇੱਕ ਮੇਜਰ ਸਿੰਘ ਸੀ ਘਰਿਆਲੇ ਵਾਲਾ, ਤੇ ਇੱਕ ਡਿਪਟੀ ਸਾਹਿਬ ਸੀ, ਉਹਦਾ ਤਾਂ ਮੈਨੂੰ ਪਤਾ ਨਹੀਂ।
ਹੂੰ। ਅੱਛਾ ਜੀ।
ਤਿੰਨ ਇਹਨਾਂ ਪੁਲਿਸ ਥਾਣੇਦਾਰ ਦਾ, ਇੰਸਪੈਕਟਰ ਦਾ ਮੈਨੂੰ ਪਤਾ ਸੀ।
ਜੀ ਜੀ।
ਇਹ ਲਗਾਏ ਇੱਥੋਂ ਚੁੱਕ ਕੇ ਘਰੋਂ ਸਾਡੇ, ਤੇ ਇਹਨੂੰ ਲੈ ਕੇ ਸਟਾਫ ਦੇ ਵਿੱਚ।
ਹੂੰ ਹੂੰ। ਕਿਹੜੀ ਜਗ੍ਹਾ ਲੈ ਕੇ ਗਏ ਸੀ?
ਸਟਾਫ 'ਚ, ਸਟਾਫ ਫਿਰੋਜ਼ਪੁਰ।
ਅੱਛਾ, ਫਿਰੋਜ਼ਪੁਰ ਲੈ ਕੇ ਗਏ।
ਸਟਾਫ 'ਚ।
ਹੂੰ।
ਤੇ ਇਹਨਾਂ ਨੂੰ ਆਂਹਦਾ ਸੀ ਪੇਸ਼ ਕਰੋ ਉਹਨਾਂ ਨੂੰ।
ਅੱਛਾ।
ਇਹਨਾਂ ਆਖਿਆ ਵੀ ਸਾਡੇ ਨਹੀਂ ਆਖੇ ਲੱਗਦਾ, ਨਾ ਉਹਨਾਂ ਪੇਸ਼ ਹੋਣਾ। ਤੇ ਇਹਨਾਂ ਨੂੰ ਉਹਨਾਂ ਕੁੱਟਿਆ ਮਾਰਿਆ ਬੜਾ ਸੀ। ਜਦੋਂ ਜਗੀਰ ਸਿੰਘ ਆ, ਆ ਦੋਵੇਂ ਲੱਤਾਂ ਦੀਆਂ ਕੁੱਟ-ਕੁੱਟ ਕੇ ਉਹਨਾਂ ਚੂਰ ਕਰਤੀਆਂ, ਤੇ ਪਿਤਾ ਸਾਡੇ ਦੀਆਂ ਕੁੱਟੀਆਂ ਲੱਤਾਂ, ਥਾਰ ਤੁਰਿਆ ਨਹੀਂ ਜਾਂਦਾ।
ਹੂੰ। ਹੂੰ ਹੂੰ।
ਜਦੋਂ ਉਹਨਾਂ ਮੁਕਾਬਲਾ ਹੋਇਆ ਨਹੀਂ।
ਸੂਜਾ ਸਿੰਘ ਦੇ ਨਾਲ ਕੌਣ ਸੀਗੇ?
ਜਗੀਰ ਸਿੰਘ।
ਜਗੀਰ ਸਿੰਘ ਦੋਨੋਂ।
ਦੋਵੇਂ ਪਿਓ ਪੁੱਤਰ।
ਉਦੋਂ ਤੁਹਾਡੇ ਭਾਈ ਸਾਹਿਬ ਭਗੌੜੇ ਸੀਗੇ।
ਹਾਂ, ਭਗੌੜੇ ਸੀ।
ਜੀ ਜੀ।
ਹਾਂ, ਮੁੜ ਕੇ ਉਹਨਾਂ ਦਾ ਹੋ ਗਿਆ ਈ ਆਰ ਵਾਲੇ ਮੁਕਾਬਲਾ, ਇਹ ਸੁਖਦੇਵ ਸਿੰਘ ਦਾ।
ਕਿੰਨਾ ਦਾ ਜੀ?
ਅੱਛਾ ਅੱਛਾ, ਜਿਹੜੇ ਭਗੌੜੇ ਸੀਗੇ।
ਯਾਰ ਹਾਂ, ਉਹਨਾਂ ਦਾ ਮੁਕਾਬਲਾ ਹੋ ਗਿਆ ਜਦੋਂ, ਤੇ ਮੁਕਾਬਲੇ 'ਚ ਛੇ ਸੱਤ ਘੰਟੇ ਗੋਲੀ ਚੱਲੀ, ਦੋ ਤਿੰਨ ਮੁਲਾਜ਼ਮ ਵੀ ਮਰੇ।
ਅੱਛਾ ਜੀ। ਹੂੰ
ਮੁੜ ਕੇ ਉਹਨਾਂ ਕੋਠੇ ਦੇ ਉੱਤੀ ਪਿੱਛੋਂ ਦੀ ਬੰਬ ਸੱਟ ਕੇ ਵੀ ਮਾਰੇ।
ਹੂੰ
ਅੰਦਰ ਸੀ ਡਰਮ ਵਾਲਾ ਤੇਲ, ਅੰਦਰ ਲੱਗ ਗਈ ਅੱਗ।
ਇਹ ਵੀਰ ਜੀ ਜਿਹੜਾ ਅਹ, ਮੁੱਠਭੇੜ ਹੋਈ ਸੀ, ਕਿਹੜੀ ਜਗ੍ਹਾ ਦੀ ਗੱਲ ਹੈਗੀ ਹੈ?
ਹਾਂਜੀ ਹਾਂ, ਇਹ ਯਾਰੇ ਵਾਲੇ ਮੁਕਾਬਲੇ, ਯਾਰੇ ਸ਼ਾਹ ਪਿੰਡ।
ਯਾ ਯਾਰੇ ਸ਼ਾਹ ਪਿੰਡ।
ਹਾਂਜੀ, ਆ ਸੱਧੂ ਵਾਲੇ ਦੇ ਲਾਗੇ।
ਅੱਛਾ, ਇਹ ਮੁਕਾਬਲਾ ਉੱਥੇ ਹੋਇਆ ਸੀਗਾ।
ਹਾਂਜੀ, ਛੇ ਸੱਤ ਘੰਟੇ ਦਾ ਮੁਕਾਬਲਾ ਆਇਆ ਜੀ।
ਅੱਛਾ, ਤੁਹਾਡੇ ਭਾਈ ਸਾਹਿਬ ਦੇ ਨਾਲ ਹੋਰ ਵੀ ਹੈਗੇ ਸੀ ਸਿੰਘ?
ਹਾਂ, ਜਦੋਂ ਹਾਂ ਪੰਜ ਤਿੰਨ ਸਿੰਘ ਹੋਰ ਸੀ।
ਅੱਛਾ।
ਹਾਂ, ਉਹ ਨਾਗੋਂ ਦੇ, ਨਾਗੋ ਕੋ ਨਾਗੋ ਪਿੰਡ ਦੇ, ਤੇ ਉਹਨਾਂ ਦੇ ਪਿੰਡ ਦੇ ਤੇ ਜਾਣਦੇ ਤਾਂ ਨਹੀਂ ਹੈ, ਤੇ ਉਹ ਨਾਗੋ ਕਹਿੰਦੇ ਸੀ ਦੋ ਸਿੰਘ ਹੋਰ ਤਿੰਨ।
ਹੂੰ ਇਹ ਨਾਗੋ ਕਿੱਥੇ ਕਿੱਥੇ ਪੈਂਦਾ ਹੈ?
ਇਹ ਤਾਂ ਮਾਝੇ ਕਿਤੇ ਗਏ ਤਾਂ ਨਹੀਂ ਕਦੀ।
ਤਰਨ ਤਾਰਨ ਵਾਲੇ ਪਾਸੇ।
ਹਾਂ, ਤਿੰਨ ਸਿੰਘ ਸੀ, ਉਹ ਪੰਜ ਸ਼ਹੀਦ ਹੋਏ ਸੀ,
ਅੱਛਾ, ਤਿੰਨ ਉਧਰ ਦੇ ਤੇ ਦੋ ਇੱਧਰ ਦੇ ਸੀਗੇ।
ਦੋ ਇੱਧਰ ਦੇ। ਹਾਂ, ਦੋ ਇੱਕ ਇਸੇ ਇੱਕ ਪਿੰਡ ਇੱਕ ਬਾਹਮਣ ਦਾ ਮੁੰਡਾ ਹੈ, ਪੰਤਾਂ ਦਾ ਮੁੰਡਾ, ਉਹ ਵੀ ਨਾਲ ਹੀ ਹੋਇਆ।
ਹੂੰ
ਬੰਬ ਮਾਰ ਮਾਰ ਕੇ ਉਹਨਾਂ ਕੀਤਾ ਸ਼ਹੀਦ। ਜਦੋਂ ਉਹਨਾਂ ਦਾ ਚਾਰਾ ਨਾ ਚੱਲਿਆ, ਪਿੱਛੋਂ ਦੀ ਉਹਨਾਂ ਪੁੱਟ ਕੇ ਛੱਤ ਕੋਠੇ ਦੀ ਬੰਬ ਸੱਟ ਕੇ ਉਹ ਮੁੜ ਕੇ ਉਹਨਾਂ ਨੂੰ ਅੱਗ ਲੱਗ ਗਈ।
ਹੂੰ ਹੂੰ
ਜਦੋਂ ਉਹਨਾਂ ਇਹਨਾਂ ਦਾ ਪੇਸ਼ ਨਾ ਚੱਲੀ ਕੋਈ, ਤੇ ਜਿੱਦਣ ਇਹਨਾਂ ਦਾ ਭੋਗ ਸੀ ਤੇ ਉਦਣ ਜਗੀਰ ਸਿੰਘ ਨੂੰ ਤੇ ਸੂਜਾ ਨੂੰ, ਸਾਡੇ ਪਿਤਾ ਨੂੰ, ਇਹਨਾਂ ਦਾ ਉਹਨਾਂ ਵਜ਼ੀਰਪੁਰ ਸੜਕ ਦੇ ਮੁਕਾਬਲਾ ਬਣਾਤਾ।
ਹੂੰ
ਆਂਦੇ ਸਿੰਘ ਖੋਹਣ ਪੈ ਗਏ ਆ ਤੇ ਫੁੱਟ ਮੋਰਚੇ ਦੇ ਵਿੱਚ ਮਾਰੇ ਗਏ।
ਹੂੰ ਹੂੰ
ਇਹਨਾਂ ਮਾਰੇ ਜੋਗਿੰਦਰਪਾਲ ਨੇ ਤੇ ਮੇਜਰ ਸਿੰਘ ਨੇ, ਕਰਿਆਲੀ ਵਾਲੇ ਨੇ।
ਹੂੰ ਅੱਛਾ,
ਹਾਂ ਹਾਂ, ਬਾਹਮਣ ਸੀ ਜੋਗਿੰਦਰਪਾਲ, ਉਹਦੇ ਤੇ ਮਾਝੇ ਦਾ ਹੁੰਦਾ ਪਤਾ ਨਹੀਂ।
ਉਹ ਡੀਐਸਪੀ ਸੀਗਾ, ਐਸਐਸਪੀ ਕੌਣ ਸੀ?
ਇੱਕ ਐਸਪੀ ਹੁੰਦਾ, ਐਸਪੀ ਦਾ ਮੈਨੂੰ ਪਤਾ ਨਹੀਂ ਸੀ, ਉਹਨੂੰ ਸੈਣੀ ਸੈਣੀ ਆਂਦੇ ਸੀ ਐਸਪੀ। ਇੱਕ ਨਵਾਂ ਹੀ ਬਦਲ ਕੇ ਆਇਆ ਸੀ ਇੱਥੇ, ਚਾਰ ਪੰਜ ਦਿਨ ਹੋਏ ਆਏ।
ਹੂੰ ਹੂੰ ਅੱਛਾ, ਦੋਵਾਂ ਦਾ ਐਨਕਾਊਂਟਰ ਕਰ ਦਿੱਤਾ।
ਹਾਂਜੀ, ਇਹ ਕੀਤਾ ਵਜ਼ੀਰਪੁਰ ਵਾਲੀ ਸੜਕ ਤੇ ਮੁਕਾਬਲਾ ਬਣਾਤਾ ਵੀ ਸਿੰਘ ਖੋਹਣ ਪੈ ਗਏ ਤੇ ਮਾਰੇ ਇਹਨਾਂ ਆਪ ਸਾਰੇ ਸ਼ਹੀਦ ਕੀਤੇ ਉੱਥੇ।
ਕਿਹੜੀ ਜਗ੍ਹਾ ਤੇ ਕੀਤਾ ਸੀਗਾ? ਵਜੀਦਪੁਰ ਸੜਕ ਤੇ। ਹੂੰ ਹੂੰ
ਮਾਰ ਕੇ ਮੁੜ ਕੇ ਇਹਨਾਂ ਸਾਨੂੰ ਦੱਸਿਆ, ਉਹਨਾਂ ਇਹਨਾਂ ਸਰਕਾਰ ਵੀ ਇੱਥੇ ਫਿਰੋਜ਼ਪੁਰ ਆਪ ਕਰ ਦਿੱਤਾ। ਜਦੋਂ ਸਰਕਾਰ ਹੋ ਗਿਆ, ਸਾਨੂੰ ਬਾਅਦ ਚ ਇਹਨਾਂ ਦੱਸਿਆ ਵੀ ਸਾਡੇ ਇੱਥੇ ਸਿੰਘ ਸ਼ਹੀਦ ਹੋ ਗਏ।
ਸ਼ਹੀਦ ਹੋ ਗਏ।
ਹਾਂ, ਅਸੀਂ ਫੁੱਲ ਹੀ ਲਿਆਂਦੇ ਇਕੱਲੇ, ਸਾਨੂੰ ਇਹ ਇਹਨਾਂ ਦੱਸਿਆ ਵੀ ਸਰਕਾਰ ਤੇ ਨਹੀਂ ਸੱਦਿਆ।
ਅੱਛਾ।
ਹਾਂ, ਤੇ ਆ ਉਥੋਂ।
ਅੱਛਾ, ਤੁਹਾਡੇ ਫਾਦਰ ਸਾਹਿਬ ਤੇ ਇੱਕ ਤੁਹਾਡੇ ਭਾਈ ਸਾਹਿਬ, ਉਹਨਾਂ ਨੂੰ ਉੱਥੇ ਐਨਕਾਊਂਟਰ ਕਰਕੇ ਸ਼ਹੀਦ ਕਰਤਾ।
ਹਾਂ, ਜਦੋਂ ਇਹਨਾਂ ਦਾ ਜਿੱਦਣ ਇਹਦਾ ਭੋਗ ਸੀ ਸੁਖਦੇਵ ਸਿੰਘ ਦਾ, ਉਦਣ ਕੀਤੇ।
ਹੂੰ
ਹਾਂ, ਰਾਤ ਹੀ।
ਅੱਛਾ, ਜਿਸ ਦਿਨ ਭੋਗ ਸੀਗਾ ਸੁਖਦੇਵ ਸਿੰਘ ਦਾ, ਉਸੇ ਰਾਤ ਹੀ ਮਾਰਤੇ।
ਹਾਂਜੀ, ਉਸ ਦਿਨ ਰਾਤ ਮੈਂ ਉੱਥੇ ਮੁਕਾਬਲਾ ਬਣਾਤਾ ਉੱਥੇ।
ਅੱਛਾ ਅੱਛਾ ਅੱਛਾ, ਤੁਹਾਡੇ ਦੋ ਫਾਦਰ ਸਾਹਿਬ ਤੇ ਭਾਈ ਸਾਹਿਬ ਦੀ ਲਾਸ਼ ਨਹੀਂ ਮਿਲੀ, ਤੇ ਜਿਹੜੇ ਇੱਕ ਦੂਜੇ ਸੀਗੇ ਸੁਖਦੇਵ ਸਿੰਘ?
ਹਾਂ ਹਾਂ, ਨਾ ਸੁਖਦੇਵ ਸਿੰਘ ਦੀ ਅਸੀਂ ਲਾਸ਼ ਲੈ ਲਈ, ਸਾਡੀ ਮਾਤਾ ਤਕੜੀ ਸੀ ਤੇ ਉਹਨੇ ਜਾ ਕੇ ਜਾ ਕੇ ਪੇਸ਼ ਹੋ ਗਈ ਕਿ ਵੱਡੇ ਅਫਸਰ ਦੇ, ਤੇ ਉਹਨਾਂ ਲਾਸ਼ ਦੇ ਦਿੱਤੀ ਫਿਰ।
ਹੂੰ ਅੱਛਾ, ਲਾਸ਼ ਦੇ ਦਿੱਤੀ ਉਹਨੇ।
ਹਾਂ, ਇੱਥੇ ਹੈਗਾ ਸੀ ਉਦੋਂ ਮੱਲਾਂ ਵਾਲਾ ਥਾਣਾ ਸੀ ਲੱਗਦਾ।
ਉਹਨਾਂ ਦਾ ਸੰਸਕਾਰ ਫਿਰ ਇੱਥੇ ਕੀਤਾ?
ਹਾਂ, ਉਹਨਾਂ ਦਾ ਇੱਥੇ ਘਰੇ ਕੀਤਾ ਸੀ।
ਹੂੰ, ਠੀਕ ਹੈ।
ਹਾਂਜੀ।
ਤੇ ਵੀਰ ਜੀ, ਇਹ ਜਿਹੜੇ ਤੁਸੀਂ ਸ਼ਹੀਦ ਦੱਸੇ ਨੇ ਤਿੰਨ ਪਰ- ਤਿੰਨ ਪਰਿਵਾਰ, ਤਿੰਨਾਂ ਦਾ ਲ- ਪਰਿਵਾਰ ਅਲੱਗ-ਅਲੱਗ ਰਹਿ ਰਿਹਾ, ਇਕੱਠੇ ਹੈਗੇ?
ਹਾਂਜੀ, ਅਲੱਗ ਅਲੱਗ ਜੀ।
ਹੂੰ ਹੂੰ ਸੁਖਦੇਵ ਸਿੰਘ ਦੇ ਕਿੰਨੇ ਬੱਚੇ ਹੈਗੇ?
ਸੁਖਦੇਵ ਸਿੰਘ ਦਾ ਇੱਕ ਬੱਚਾ ਸੀ ਤੇ ਉਹ ਖਾਡੇ ਦੇ ਵਿੱਚ ਮੁੜ ਕੇ ਡੁੱਬ ਗਿਆ ਸੀ।
ਹੂੰ ਹੂੰ
ਹਾਂ, ਤੇ ਛੋਟਾ ਸੀ ਤੇ ਮੁੜ ਕੇ ਮੇਰੇ ਘਰੇ ਬਹਿ ਗਈ।
ਅੱਛਾ।
ਹਾਂਜੀ।
ਠੀਕ ਹੈ।
ਹਾਂ, ਤੇ ਉਹ ਜਿਹੜੀ ਦੂਜੀ ਸੀ ਤੇ ਜਗੀਰ ਸਿੰਘ ਘਰ ਦੀ, ਉਹ ਕੁਲਦੀਪ ਦੇ ਘਰੇ ਬਹਿ ਗਈ।
ਹੂੰ।
ਹਾਂ, ਇਹ ਉਹ ਅੱਡ ਸਾਡੇ ਨਾਲੋਂ, ਅਸੀਂ ਅੱਡ ਆ।
ਅੱਛਾ, ਅੱਛਾ, ਛੋਟੇ ਛੋਟੇ ਘਰ ਦੇ ਬੈ- ਘਰ ਬੈਠ ਗਈ।
ਹਾਂਜੀ ਹਾਂਜੀ।
ਸੋ ਦੋਸਤੋ, ਜਿਸ ਤਰ੍ਹਾਂ ਤੁਸੀਂ ਹੱਡ ਬੀਤੀ ਸੁਣਦੇ ਹੋ, ਹਰਪਕੇ ਦੇ ਵਿੱਚ ਸ਼ਹੀਦ ਪਰਿਵਾਰ ਦੇ ਘਰ ਪਹੁੰਚੇ ਹਾਂ। ਇੱਕੋ ਹੀ ਪਰਿਵਾਰ ਦੇ ਤਿੰਨ ਜੀ ਸ਼ਹੀਦ ਹੋਏ ਨੇ ਇੱਕੇ ਟਾਈਮ, ਜੋ ਕਿ ਜਿਵੇਂ ਕਹਿੰਦੇ ਨੇ ਸੁਖਦੇਵ ਸਿੰਘ ਹੈਗੇ ਸੀਗੇ, ਉਹ ਉਹਨਾਂ ਨੂੰ ਉਹਨਾਂ ਨੇ ਗ੍ਰਿਫਤਾਰ ਕੀਤਾ ਹੋਇਆ ਸੀਗਾ। ਉੱਥੇ ਹੀ ਅਮ, ਹੋਰ ਵੀ ਨਾਲ ਉਹਨਾਂ ਦੇ ਸ- ਸਿੱਖ ਹੈਗੇ ਸੀਗੇ ਤੇ ਇੱਕੇ ਕਮਰੇ ਦੇ ਵਿੱਚ ਉਹਨਾਂ ਅੱਗ ਲਾ ਕੇ ਉਹਨਾਂ ਨੂੰ ਸ਼ਹੀਦ ਕਰਤਾ। ਉਵੇਂ ਹੀ ਜਿਹੜੇ ਦੋ ਹੋਰ ਇਹਨਾਂ ਦੇ ਪਰਿਵਾਰ ਦੇ ਜੀ ਸੀਗੇ, ਉਹਨਾਂ ਨੂੰ ਐਨਕਾਊਂਟਰ ਕਰਕੇ ਵਜੀਦਪੁਰ ਦੀ ਸੜਕਾਂ ਤੇ ਉੱਥੇ ਜਾ ਕੇ ਐਨਕਾਊਂਟਰ ਕਰਤਾ। ਸੋ ਹੋਰ ਭੈਣਾਂ ਸਾਡੇ ਨਾਲ ਹੈਗੀਆਂ ਨੇ, ਗੱਲਬਾਤ ਕਰਦੇ ਹਾਂ। ਭੈਣ ਜੀ, ਸ- ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ। ਹਾਂ ਵੀਰ ਜੀ, ਹਾਲਾਤ ਬਹੁਤ ਮਾੜੇ ਸੀ ਉਦੋਂ ਤਾਂ।
ਭੈਣ ਜੀ, ਤੁਹਾਡਾ ਨਾਮ ਕੀ ਹੈਗਾ ਜੀ?
ਗੁਰਮੀਤ ਕੌਰ।
ਤੇ ਭੈਣ ਜੀ, ਜਿਹੜੇ ਤੁਹਾਡੇ ਇੱਕ, ਅ, ਪਤੀ ਅ, ਧਰਮਪਤੀ ਸੀਗੇ, ਕੀ ਨਾਂ ਸੀ ਉਹਨਾਂ ਦਾ?
ਸੁਖਦੇਵ ਸਿੰਘ।
ਸੁਖਦੇਵ ਸਿੰਘ।
ਹਾਂਜੀ।
ਤੇ ਭੈਣ ਜੀ, ਜਦੋਂ ਇਹ ਐਨਕਾਊਂਟਰ ਹੋਇਆ, ਜਦੋਂ ਫੜੇ ਗਏ, ਜਦੋਂ ਸਿੰਘਾਂ ਨੂੰ ਫੜ ਲਿਆ ਗਿਆ, ਉਦੋਂ ਬੱਚੇ ਤੁਹਾਡੇ ਕਿ- ਕਿੰਨੇ ਕਿੰਨੇ ਹੈਗੇ ਸੀਗੇ?
ਹਾਂਜੀ, ਬੱਚਾ ਸਾਡਾ ਮਗਰੋਂ ਹੋਇਆ, ਮਰੇ ਦੇ ਮਗਰੋਂ।
ਅੱਛਾ ਜੀ।
ਹਾਂਜੀ।
ਕਿੰਨੇ ਚਿਰ ਬਾਅਦ ਬੱਚਾ ਹੋ ਗਿਆ ਸੀ?
ਬੱਚਾ ਬਾਅਦ ਚ ਪੰਜੀ ਮਹੀਨੇ ਚੋਂ ਹੀ ਮਗਰੋਂ ਹੋਏ ਆ।
ਅੱਛਾ ਜੀ।
ਮਰੇ ਦੇ।
ਉਹਨਾਂ ਦਾ ਕੀ ਨਾਂ ਉਹਨਾਂ ਦਾ ਕੀ ਨਾਂ ਹੈ ਜੀ?
ਹਾਂਜੀ।
ਉਹਨਾਂ ਦਾ ਨਾਂ ਕੀ ਹੈ ਤੁਹਾਡੇ ਬੱਚੇ ਦਾ?
ਬੱਚੇ ਦਾ ਰਣਜੀਤ ਸਿੰਘ, ਉਹਦਾ ਨਾਂ ਅਹ, ਸਰਜੀਤ ਸਿੰਘ ਸੀ।
ਸਰਜੀਤ ਸਿੰਘ।
ਹਾਂਜੀ, ਉਹ ਡੁੱਬ ਗਏ ਸੀ ਖਾਡੇ 'ਚ।
ਅੱਛਾ, ਉਹਨਾਂ ਦੀ ਡੈਥ ਹੋ ਗਈ ਸੀ?
ਹਾਂਜੀ।
ਅੱਛਾ ਅੱਛਾ ਅੱਛਾ, ਇੱਕੋ ਹੀ ਬੱਚਾ ਹੋਇਆ ਫਿਰ?
ਹਾਂਜੀ।
ਠੀਕ ਹੈ। ਤੇ ਭੈਣ ਜੀ, ਇਹ ਸਾਰਾ ਕੁਝ ਕਿਵੇਂ ਹੋਇਆ? ਜਿਵੇਂ ਅਮ, ਪੁਲਿਸ ਘਰਾਂ ਚ ਆ ਕੇ ਵੜ ਜਾਂਦੀ ਸੀ, ਆਰਮੀ ਘਰਾਂ 'ਚ ਵੜ ਜਾਂਦੀ
ਪੁਲਿਸ ਹੀ ਵੀ ਤੰਗ ਬੜਾ ਕਰਦੇ ਸੀ। ਅਸੀਂ ਤਾਂ ਮੈਂ ਤਾਂ ਸਾਲ ਆਪਣੀ ਘਰੇ ਰਹੀ।
ਅੱਛਾ।
ਹੱਥੀ ਚੂੜਾ ਸੀ ਮੇਰੇ, ਬਸ ਥੋੜੇ ਚਿਰ ਵਿਆਹ ਨੂੰ ਪੁਲਿਸ ਪੈਣ ਲੱਗ ਪਈ। ਪੁਲਿਸ ਬਹੁਤ ਜ਼ਿਆਦਾ ਤੰਗ ਕਰਦੇ ਸੀ। ਤੇ ਉਹ ਆਂਦਾ ਸੀ ਮੈਂ ਨਹੀਂ ਹੱਥੀ ਪੁਲਿਸ ਦੇ ਨਹੀਂ ਆਉਣਾ, ਮੈਂ ਰਲਣਾ ਮਨਜ਼ੂਰ ਆ ਸਿੰਘਾਂ ਨਾਲ, ਮੈਂ ਨਹੀਂ ਘਰੇ ਰਹਿਣਾ।
ਹੂੰ ਹੂੰ ਹੂੰ।
ਇੱਕ ਵਾਰੀ ਪੇਸ਼ ਕਰਤਾ ਸੀ ਇਹਨਾਂ ਦੇ ਬਾਪ ਨੇ ਲੱਭ ਕੇ ਵੀ ਘਰ ਦੇ ਹਾਲਾਤ ਬੜੇ ਮਾੜੇ ਆ, ਮਾਰ ਦੇਣਗੇ ਸਾਰਿਆਂ ਨੂੰ।
ਅੱਛਾ ਜੀ। ਹੂੰ ਅੱਛਾ।
ਫੇਰ ਰਲ ਗਿਆ, ਦੋ ਤਿੰਨ ਮਹੀਨੇ ਜਾ ਕੇ ਫੇਰ ਰਲ ਗਿਆ, ਆਂਦਾ ਮੈਂ ਨਹੀਂ ਘਰੇ ਰਹਿਣਾ।
ਅੱਛਾ, ਇੱਕ ਵਾਰੀ ਪੁਲਿਸ ਕੋਲੋਂ ਛੁਡਵਾ ਲਿਆ ਸੀਗਾ?
ਹਾਂਜੀ ਹਾਂਜੀ, ਇੱਕ ਵਾਰੀ ਪੇਸ਼ ਕਰਤਾ ਸੀ।
ਅੱਛਾ।
ਮਹੀਨਾ ਘਰੇ ਰਿਹਾ, ਫੇਰ ਰਲ ਗਿਆ।
ਹੂੰ ਹੂੰ
ਫਿਰ ਇੱਥੇ ਮੇਲਾ ਹੁੰਦਾ ਸਾਡੇ ਕਟੋਰੇ ਬਾਬੇ ਬਿਰੀ ਚੰਦੀਆਂ ਦਾ, ਉਦਣ ਹੀ ਮਲਾਪ ਹੋ ਗਿਆ ਕਦੇ ਕਟੋਰੇ ਵੱਲੇ ਜਾ ਕੇ ਤੇ ਉਦਣ ਹੀ ਰਲ ਗਏ।
ਹੂੰ ਤੇ ਭੈਣ ਜੀ, ਜਿਸ ਤਰ੍ਹਾਂ ਤੁਸੀਂ ਇੰਨੇ ਸਾਲ ਕੱਟ- ਬਿਨਾਂ ਅ, ਧਰਮਪਤੀ ਤੋਂ ਕੱਟੇ ਹੈਗੇ ਆ, ਤੇ ਬੱਚਿਆਂ ਦੀ ਅ, ਸਾਂਭ ਸੰਭਾਲ ਕਰਨਾ ਜਾਂ ਖੁਦ ਦਾ ਜੀਵਨ ਤੇ ਕਿਵੇਂ ਲੱਗਦਾ ਹੈ?
ਹਾਂਜੀ, ਉਹਦਾ ਵੀਰ ਪਤਾ ਹੀ ਸੀ ਹਾਲਾਤ ਮਾੜੇ ਆ ਨੀ ਜੀਵਨ ਤਾਂ ਫਿਰ ਐਂ ਪਾਸ ਕੀਤਾ ਲੋਕਾਂ ਦੇ ਘਰੇ ਰੁਲ ਕੇ, ਲੋਕਾਂ ਦੇ ਘਰ ਜਾ ਕੇ ਟਾਈਮ ਪਾਸ ਕੀਤਾ।
ਅੱਛਾ।
ਹਾਂਜੀ, ਅਸੀਂ ਤਾਂ ਘਰੇ ਰਹੇ ਹੀ ਨਹੀਂ ਤੇ ਮੈਂ ਤਾਂ ਆਉਣ ਸਾਲ ਘਰੇ ਰਹੀ। ਪੁਲਿਸ ਬਹੁਤ ਤੰਗ ਕਰਦੀ ਸੀ, ਦਿਹਾੜੀ 'ਚ ਦੋ ਦੋ ਤਿੰਨ ਤਿੰਨ ਗੇੜੇ ਮਾਰਦੀ ਸੀ।
ਹੂੰ। ਭੈਣ ਜੀ, ਇਹ ਜਿਵੇਂ ਤੁਸੀਂ ਗੱਲ ਕਰਦੇ ਹੋ, ਇਹ ਸਿੱਖਾਂ ਨੂੰ ਚੁਰਾਸੀ ਤੋਂ ਬਾਅਦ ਹਥਿਆਰ ਕਿਉਂ ਚੱਕਣੇ ਪਏ?
ਉਹ ਕਹਿੰਦੇ ਸੀ ਅਸੀਂ ਨਹੀਂ ਰਹਿਣਾ, ਅਸੀਂ ਅਸੀਂ ਸੰਤਾਂ ਦੀ ਗੱਲ ਏਡੀ ਵੱਡੀ ਸੀ ਗੁਰਦੁਆਰਿਆਂ ਦੇ ਵਿੱਚ ਹੋਈ, ਸਾਥੋਂ ਨਹੀਂ ਜਰੀ ਜਾਂਦੀ।
ਹੂੰ
ਅਸੀਂ ਨਹੀਂ ਰਹਿਣਾ ਘਰੇ।
ਆ ਭੈਣ ਜੀ, ਤੁਹਾਡਾ ਕਾਰੋਬਾਰ ਕਿਵੇਂ ਚੱਲਦਾ ਹੁਣ ਫਿਰ?
ਕਾਰੋਬਾਰ ਵੀ ਇਸ ਤਰ੍ਹਾਂ ਹੀ ਆ, ਥੋੜੀ ਜ਼ਮੀਨ ਰਹਿ ਗਈ, ਇਸ ਤਰ੍ਹਾਂ ਹੀ ਚੱਲਦਾ।
ਮਾੜਾ ਮੋਟਾ ਟਾਈਮ
ਮਾੜਾ ਮੋਟਾ ਟਾਈਮ ਪਾਸ ਹੁੰਦਾ ਵੀ ਸਬਜ਼ੀ ਵਾਲੀ ਦੁਕਾਨ ਲਾਈ ਆ।
ਹੂੰ
ਪਹਿਲਾਂ ਵੇਲ ਨਾਲ ਲਾ ਛੱਡਿਆ, ਗੰਨੇ ਗੁੰਨੇ ਰੋਹ ਕੱਢਦੇ ਰਹੇ ਆ।
ਸਬਜ਼ੀ ਵਾਲੀ ਦੁਕਾਨ ਤੁਹਾਡੀ ਹੈ?
ਹਾਂਜੀ ਹਾਂਜੀ।
ਅੱਛਾ ਜੀ।
ਹਾਂ।
ਬੜੀ ਮਿਹਨਤ ਕਰਦੇ ਹੋ ਤੁਸੀਂ।
ਕੀ ਕਰਨਾ ਹੀ ਆ ਫਿਰ, ਰੋਟੀ ਤਾਂ ਖਾਣੀ ਆ।
ਹੂੰ
ਟਾਈਮ ਪਾਸ ਤਾਂ ਕਰਨਾ ਹੀ ਆ।
ਹੂੰ ਹੂੰ ਹੂੰ। ਦੋਸਤੋ ਵੇਖੋ, ਜਿਹੜੇ ਭੈਣ ਜੀ ਮੇਰੇ ਨਾਲ ਬੈਠੇ ਨੇ ਖੱਬੇ ਪਾਸੇ, ਸੁਖਦੇਵ ਸਿੰਘ ਜਿਹੜੇ ਸ਼ਹੀਦ ਹੋਏ ਸੀ ਚੁਰਾਸੀ ਤੋਂ ਬਾਅਦ ਚ, ਉਹਨਾਂ ਦੀ ਧਰਮ ਪਤਨੀ ਸਬਜ਼ੀ ਵੇਚ ਕੇ ਗੁਜ਼ਾਰਾ ਕਰਦੇ ਨੇ। ਸਾਹਮਣੇ ਕਹਿੰਦੇ ਵੀ ਰੇਹੜੀ ਲੱਗੀ ਹੋਈ ਹੈ ਸਬਜ਼ੀ ਵੇਚਣ ਵਾਲੀ। ਸੋ ਹੋਰ ਭੈਣ ਜੀ ਪਿੱਛੇ ਬੈਠੇ ਨੇ, ਗੱਲਬਾਤ ਕਰਦੇ ਹਾਂ। ਹਾਂਜੀ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਭੈਣ ਜੀ, ਤੁਹਾਡਾ ਕੀ ਨਾਮ ਹੈ ਜੀ?
ਰਣਜੀਤ ਕੌਰ।
ਤੇ ਭੈਣ ਰਣਜੀਤ ਕੌਰ ਜੀ, ਜਿਸ ਤਰ੍ਹਾਂ ਤੁਹਾਡੇ ਧਰਮਪਤੀ ਹੈਗੇ ਸੀਗੇ, ਸ਼ਹੀਦ ਹੋਏ ਸੀਗੇ, ਇਹ ਕਿਹੜੇ ਸੰਨ ਦੀ ਗੱਲ ਹੈਗੀ ਹੈ?
ਹਾਂਜੀ, ਇਹ ਚੁਰਾਸੀ ਦੀ।
ਚੁਰਾਸੀ ਤੋਂ ਬਾਅਦ ਦੀ ਹੈਗੀ ਹੈ।
ਹਾਂ, ਬਾਅਦ ਚ ਹਾਂ।
ਕੀ ਨਾਮ ਸੀ ਭੈਣ ਜੀ ਉਹਨਾਂ ਦਾ?
ਜਗੀਰ ਸਿੰਘ।
ਜੰਗੀਰ ਸਿੰਘ। ਤੇ ਭੈਣ ਜੀ, ਜਿਸ ਤਰ੍ਹਾਂ ਹੁਣ ਅਹ, ਚਲੋ ਤੁਹਾਡੇ ਬੱਚੇ ਕਿੰਨੇ ਹੋਏ ਆ?
ਗੁੱਡੀ ਸੀ। ਹਾਂ।
ਗੁੜੀਆ ਤੁਹਾਡੇ ਧਰਮਪਤੀ ਦੇ ਹੁੰਦੇ ਹੋ ਗਈ ਸੀ?
ਹਾਂ, ਨਹੀਂ, ਇਹ ਸ਼ਹੀਦ ਹੋਏ ਨੇ ਫੱਗਣ ਵਿੱਚ ਤੇ ਗੁੜਗਾ ਗਾਂ ਮੇਰੀ ਹੋਈ ਸਾਉਣ ਦੀ ਚੌਦਾਂ ਨੂੰ।
ਹੂੰ। ਜੀ ਜੀ।
ਹਾਂ, ਸਾਉਣ ਦੀ ਚੌਦਾਂ ਨੂੰ ਹੋਈ। ਹਾਂ।
ਅੱਛਾ ਅੱਛਾ ਅੱਛਾ।
ਹਾਂ।
ਸ਼ਹੀਦ ਪਹਿਲਾਂ ਹੋ ਗਏ ਨੇ, ਗੁੜੀਆ ਬਾਅਦ ਚ ਹੋਈ ਆ?
ਗੁੜਗਾ ਬਾਅਦ ਚ ਹੋਈ, ਉਦੋਂ ਚਾਰ ਕੁ ਮਹੀਨੇ ਸੀ ਜਦੋਂ ਸ਼ਹੀਦ ਹੋ ਗਏ ਨੇ।
ਅੱਛਾ ਅੱਛਾ।
ਹਾਂ।
ਤੇ ਭੈਣ ਜੀ, ਜਿਵੇਂ ਘਰ ਵਾਲਾ ਅਹ, ਦੁਨੀਆ ਤੋਂ ਚਲੇ ਜਾਵੇ ਤੇ ਕਿਵੇਂ ਲੱਗ- ਲੱਗਦਾ ਫਿਰ ਉਹ, ਉਹ ਜੀਵਨ?
ਤੇ ਉਹ ਤਾਂ ਫਿਰ ਭਾਈ ਤੁਹਾਨੂੰ ਪਤਾ ਹੀ ਕਿ ਔਖਾ ਹੀ ਲੱਗਦਾ ਹੈ ਫਿਰ, ਕੀ ਕਰਨਾ, ਗੁਜ਼ਾਰਾ ਤਾਂ ਕਰਨਾ ਸੀ ਹੈ।
ਹੂੰ।
ਆਪਦੇ ਘਰੇ ਬੈਠੇ ਰਹੇ, ਗੁਜ਼ਾਰਾ ਕੀਤਾ। ਚਲੋ ਛੋਟੇ ਹੈਗੇ ਸੀ ਭਾਈ, ਉਹਨਾਂ ਦੇ ਘਰੇ ਫਿਰ ਬਹਿ ਗਏ, ਗੁਜ਼ਾਰਾ ਕਰ ਲਿਆ।
ਹੂੰ।
ਹਾਂ।
ਤੇ ਗੁੜੀਆ ਵਿਆਹਤੀ?
ਹਾਂ, ਗੁੜਗਾ ਵਿਆਹਤੀ।
ਅੱਛਾ ਜੀ।
ਹਾਂ, ਗੁੜਗਾ ਫਿਰ ਮੈਂ ਉਹਦੀ ਪਹਿਲੇ ਹੀ ਹੈਗੀ ਸੀ ਕਿੱਲਾ ਤੇ ਅੱਧਾ ਕਿੱਲਾ ਵੇਚ ਕੇ ਤੇ ਉਹ ਫਿਰ ਗੁੜਗਾ ਦਾ ਵਿਆਹ ਕਰਤਾ ਮੈਂ। ਹਾਂ।
ਭੈਣ ਜੀ, ਜਿਵੇਂ ਤੁਸੀਂ ਸਾਰੇ ਸਿੱਖ ਪਰਿਵਾਰ ਹੈਗੇ ਹੋ, ਅੰਮ੍ਰਿਤਧਾਰੀ ਹੈਗੇ ਹੋ, ਅੱਜ ਕੱਲ ਸਿੱਖੀ ਵਾਲੇ ਪਾਸੇ ਨੂੰ ਲੋਕ ਬੜੇ ਘੱਟ ਆਉਂਦੇ ਨੇ, ਕੀ ਕਹਿੰਦੇ ਹੋ?
ਉਹਨਾਂ ਨੂੰ ਅਸੀਂ ਇਹੋ ਆ ਨਾ ਵੀ ਜੁੜਨ ਸਾਡੇ ਨਾਲ, ਸਿੱਖੀ ਦੇ ਨਾਲ ਅਸੀਂ ਜੁੜ ਗਏ।
ਹਾਂ ਹਾਂ ਹਾਂ।
ਹਾਂ।
ਬਿਲਕੁਲ ਜੀ।
ਵੀ ਹਾਂ, ਵੀ ਸਿੱਖੀ ਨਾਲ ਜੁੜ ਗਏ ਅਸੀਂ।
ਤੁਹਾਨੂੰ ਭੈਣ ਜੀ ਕਿੰਨੇ ਸਾਲ ਹੋ ਗਏ ਕ- ਇਕੱਲੇ ਰਹਿੰਦੇ ਹੋ?
ਅਸੀਂ ਵੀ ਫਿਰ ਉਦੋਂ ਵੀ ਜਦੋਂ ਫਿਰ ਉਹ ਸ਼ਹੀਦ ਹੋ ਮੁੜ ਕੇ ਦੋ ਤਿੰਨ ਹੀ ਸਾਲ ਹੀ ਫਿਰ ਮੁੜ ਕੇ ਦੂਜੇ ਛੋਟੇ ਦੇ ਘਰ ਬਹਿ ਗਏ ਸਾਂ।
ਅੱਛਾ ਅੱਛਾ।
ਹਾਂ ਹਾਂ ਹਾਂ, ਉਹਦੇ ਚ ਫਿਰ ਇੱਕ ਬੇਟਾ ਹੋਇਆ ਸੀ।
ਹੂੰ।
ਹਾਂ।
ਭੈਣ ਜੀ, ਜਿਵੇਂ ਸਵਾਲ ਬਹੁਤ ਵੱਡਾ ਹੈਗਾ ਹੈ ਕਿ ਜਿਹੜੀ ਆਪਣੀ ਐਸਜੀਪੀਸੀ ਹੈਗੀ ਹੈ, ਕਮੇਟੀ ਹੈਗੀ ਹੈ ਪੰਥ ਦੀ, ਤੇ ਉਹਨਾਂ ਨੇ ਤੁਹਾਡੀ ਕੋਈ ਮਦਦ ਕੀਤੀ ਹੈਗੀ ਹੈ?
ਕਿਸੇ ਨੀ ਕੀਤੀ, ਕੋਈ ਨੀ ਮਦਦ ਕੀਤੀ ਕਿਸੇ ਵੀ।
ਅੱਛਾ ਜੀ।
ਹਾਂ।
ਕਦੀ ਆ ਕੇ ਸਾਰ ਨਹੀਂ ਲਈ?
ਨਾ ਨਾ ਨਾ।
ਭੈਣ ਜੀ, ਤੁਹਾਡੇ ਵੀ ਕੋਈ ਸਾਰ ਨਹੀਂ ਲਈ?
ਨਾ ਨਾ, ਸਾਡੇ ਵੀ ਨੀ ਸਾਰ ਕੋਈ ਲਈ।
ਅੱਛਾ। ਸੋ ਵੀਰ ਜੀ, ਜਿਸ ਤਰ੍ਹਾਂ ਤੁਹਾਡੇ ਪਰਿਵਾਰ ਦੇ ਤਿੰਨ ਜੀ ਸ਼ਹੀਦ ਹੋਏ ਹੈਗੇ ਨੇ, ਤੇ ਉਹਦੇ ਵਾਸਤੇ ਜਿਵੇਂ ਐਸਜੀਪੀਸੀ ਹੈਗੀ ਆਪਣੀ ਕਮੇਟੀ ਹੈ, ਅ, ਸਿੱਖਾਂ ਦੀ ਕੌਮ ਦੀ, ਅ, ਸਿੱਖ ਕੌਮ ਦੀ ਜਿਹੜੀ ਕਮੇਟੀ ਹੈਗੀ ਹੈ, ਸ਼੍ਰੋਮਣੀ ਗੁਰਦੁਆਰਾ ਪੰ- ਪ੍ਰਬੰਧਕ ਕਮੇਟੀ, ਉਹਨਾਂ ਦੇ ਵੱਲੋਂ ਤੁਹਾਨੂੰ ਕੋਈ ਅ, ਕਿਤੇ ਬੁਲਾਇਆ ਗਿਆ ਹੋਵੇ ਸਮਾਗਮ ਦੇ ਵਿੱਚ?
ਹਾਂਜੀ, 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 ਕੋਈ ਕਿ ਕਮੇਟੀ ਵਾਲਿਆਂ ਸਾਨੂੰ ਨਹੀਂ ਬੁਲਾਇਆ ਅਜੇ ਤੱਕ, ਕਿਸੇ ਨੇ ਨਹੀਂ ਆਖਿਆ ਵੀ ਆਓ ਸਾਡੀ ਤੁਹਾਡੀ ਮਦਦ ਕਰੀਏ ਕਿਸੇ ਦੇ ਨਾਲ ਅਜੇ ਤੱਕ। ਅਸੀਂ ਕ- ਚਲੇ ਜਾਈਏ ਅੰਮ੍ਰਿਤਸਰ, ਸਾਨੂੰ ਕਮਰਾ ਵੀ ਨਹੀਂ ਦਿੰਦੇ ਉਹ।
ਅੱਛਾ, ਕਮਰਾ ਵੀ ਨਹੀਂ ਮਿਲਦਾ?
ਨਾ, ਕਮਰਾ ਵੀ ਨਹੀਂ ਮਿਲਦਾ, ਕਮਰਾ ਵੀ ਨਹੀਂ ਦਿੰਦੇ। ਉਹ ਵੀ ਆਂਦੇ ਪੈਸੇ ਦੋ ਤੇ ਕਮਰਾ ਮਿਲੇਗਾ, ਉਵੇਂ ਨਹੀਂ ਮਿਲੇਗਾ।
ਅੱਛਾ।
ਹਾਂ, ਆਖੀਆਂ ਸ਼ਹੀਦ ਪਰਿਵਾਰ, ਉਹਨਾਂ ਵੀ ਸ਼ਹੀਦ ਪਰਿਵਾਰ ਪਰ ਕਿੰਨੇ ਮਰੇ, ਕਮਰਾ ਤੁਹਾਨੂੰ ਮੁੱਲ ਹੀ ਮਿਲਣਾ ਹੈ, ਇਹ ਤੁਹਾਨੂੰ ਨਹੀਂ ਮਿਲਣਾ ਕਮਰਾ।
ਕੋਈ ਬਾਹਰੋਂ ਜਿਵੇਂ ਐਨ ਆਰ ਆਈ ਹੁੰਦੇ ਨੇ ਵੀਰ, ਉਹ ਉਹਨਾਂ ਦੇ ਵੱਲੋਂ ਕੋਈ ਸ- ਭੇਜੀ ਗਈ ਸੇਵਾ?
ਆਹੋ, ਉਹਨੇ ਇੱਕ ਸਾਡੇ ਇਹਦੀ ਬਾਹਰੋਂ ਲਾਈ ਉਹਨਾਂ ਦੂਜੀ ਅ, ਪਿਲਸਣ ਲਾਈ ਆ ਬਾਹਰੋਂ ਆ- ਹਾਂ, ਉਹਨੇ
ਪੈਨਸ਼ਨ ਲੱਗੀ ਹੈ? ਉਹਨਾਂ ਦਾ ਕੀ ਨਾਂ ਹੈ ਭ- ਭਰਾ ਉਹਨਾਂ ਜਿਹਨਾਂ ਪੈਨਸ਼ਨ ਲਾਈ ਹੈ?
ਉਹ ਬਾਹਰੋਂ ਆਏ ਸੀ, ਮੈਨੂੰ ਉਹਦੇ ਨਾਂ ਦਾ ਨਹੀਂ ਪਤਾ।
ਅੱਛਾ, ਉਹਨਾਂ ਪੈਨਸ਼ਨ ਪੱਕੀ ਲਾਈ?
ਉਹਨਾਂ ਪੈਨਸ਼ਨ ਲਾਤੀ ਆ।
ਹੂੰ।
ਹਾਂ, ਹੋਰ ਸਾਨੂੰ ਕੋਈ ਮਤ ਨਹੀਂ, ਉਹ ਦਿੰਦੇ ਤਿੰਨ ਹਜ਼ਾਰ ਮਹੀਨਾ।
ਅੱਛਾ। ਸੋ ਦੋਸਤੋ, ਮੈਂ ਅੱਜ ਪਹੁੰਚਿਆ ਸੀਗਾ ਹਰਪਕੇ ਪਿੰਡ ਦੇ ਵਿੱਚ, ਜਿੱਥੇ ਕਿ ਸ਼ਹੀਦ ਪਰਿਵਾਰ ਦੇ ਘਰ ਦੇ ਵਿੱਚ ਅੱਜ ਪਹੁੰਚੇ ਹਾਂ। ਇੱਕ ਪਾਸੇ ਭਾਈ ਸਾਹਿਬ ਬੈਠੇ ਨੇ, ਇੱਕ ਪ- ਦੂਜੇ ਪਾਸੇ ਅ, ਦੋਵੇਂ ਭੈਣ ਜੀਆਂ ਬੈਠੀਆਂ ਨੇ, ਜਿਨ੍ਹਾਂ ਦੇ ਪਤੀ ਦੇਵ ਇਸ ਦੁਨੀਆ ਤੋਂ ਚਲੇ ਗਏ ਸੀ। ਚੁਰਾਸੀ ਤੋਂ ਬਾਅਦ ਚ ਉਹਨਾਂ ਦਾ ਐਨਕਾਊਂਟਰ ਕੀਤਾ ਗਿਆ, ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ। ਸੋ ਦੋਸਤੋ, ਜਿਸ ਤਰ੍ਹਾਂ ਪਰਿਵਾਰ ਦੇ ਵਿੱਚ ਬੈਠੇ ਆ, ਗੱਲਬਾਤ ਕਰਦੇ ਆ, ਕਹਿੰਦੇ ਵੀ ਐਸਜੀਪੀਸੀ ਦੇ ਵੱਲੋਂ ਸਾਨੂੰ ਅੱਜ ਤੱਕ ਨਾ ਤਾਂ ਸਨਮਾਨਿਤ ਕੀਤਾ ਗਿਆ ਕਿਤੇ ਅ, ਸਮਾਗਮ ਦੇ ਵਿੱਚ ਬੁਲਾ ਕੇ, ਤੇ ਨਾ ਨਾ ਸਾਨੂੰ ਕੋਈ ਮਾਲੀ ਮਦਦ ਦਿੱਤੀ ਗਈ ਹੈ। ਵੇਖੋ, ਜੇ ਬੰਦਾ ਕੌਮ ਦੀ ਖਾਤਰ ਆਪਣਾ ਬਲੀਦਾਨ ਦਿੰਦਾ ਹੈ, ਸ਼ਹੀਦ ਸ਼ਹੀਦੀ ਪਾਉਂਦਾ ਹੈ, ਬੱਚਿਆਂ ਨੂੰ ਛੱਡ ਕੇ, ਪਰਿਵਾਰ ਨੂੰ ਛੱਡ ਕੇ, ਜਿਹਦੇ ਨਾਲ ਸਾਰੀ ਜ਼ਿੰਦਗੀ ਬਿਤਾਉਣੀ ਹੁੰਦੀ ਹੈ, ਪਰਿਵਾਰ ਆਪਣਾ ਛੱਡਤਾ, ਆਪਣਾ ਸਰੀਰ ਜਿਹੜਾ ਕੌਮ ਦੇ ਲੇਖੇ ਲਾਤਾ, ਲੇਕਿਨ ਕਿਤੇ ਨਾ ਕਿਤੇ ਕੌਮ ਦੀ ਬੜੀ ਵੱਡੀ ਭੁੱਲ ਹੈ ਕਿ ਸ਼ਹੀਦ ਪਰਿਵਾਰਾਂ ਨੂੰ ਅਣਦੇਖਾ ਕਰਨਾ, ਉਹਨਾਂ ਦੇ ਨਾਲ ਆ ਕੇ ਕੋਈ ਗੱਲਬਾਤ ਵੀ ਨਹੀਂ ਕਰਨੀ। ਕਹਿੰਦੇ ਵੀ ਸ- ਜਿਹੜਾ ਕੋਈ ਸੇਵਾ ਆ ਕੇ ਦੇਣੀ, ਮਦਦ ਕਰਨੀ ਅਲੱਗ ਚੀਜ਼ ਹੈ, ਲੇਕਿਨ ਇੱਥੇ ਆ ਕੇ ਕਿਸੇ ਨੇ ਹਾਲ ਚਾਲ ਵੀ ਸਾਡੇ ਸ਼ਹੀਦ ਪਰਿਵਾਰ ਦਾ ਨਹੀਂ ਪੁੱਛਿਆ। ਐਵੇਂ ਵੀਰ ਜੀ?
ਨਹੀਂ ਪੁੱਛਿਆ, ਕੋਈ ਵੀ ਨਹੀਂ ਆਇਆ, ਕਿਸੇ ਨੇ ਹਾਲ ਚਾਲ ਨਹੀਂ ਪੁੱਛਿਆ। ਅਸੀਂ ਵਿਆਹ ਕੀਤੇ ਆ, ਪੈਲੀਆਂ ਵੇਚ ਕੇ ਕੁੜੀਆਂ ਦੇ ਕੀਤੇ ਆ।
ਅੱਛਾ।
ਜਿੰਨੇ ਵੀ ਵਿਆਹ ਕੀਤੇ, ਪੈਲੀ ਵੇਚ ਦੇਣੀ, ਵਿਆਹ ਕਰ ਦੇਣੇ ਕੁੜੀਆਂ ਦੇ।
ਅੱਛਾ ਅੱਛਾ।
ਹਾਂ, ਪਹਿਲਾਂ ਮੇਰੀਆਂ ਤਿੰਨ ਭੈਣਾਂ ਰਹਿੰਦੀਆਂ, ਉਹਨਾਂ ਦੇ ਵਿਆਹ ਕੀਤੇ ਪੈਲੀ ਵੇਚ ਕੇ। ਮੁੜ ਕੇ ਮੇਰੀਆਂ ਦੋ ਕੁੜੀਆਂ ਸੀ, ਉਹਨਾਂ ਦਾ ਕੀਤੇ ਪੈਲੀ ਵੇਚ ਕੇ, ਇਸ ਤਰ੍ਹਾਂ ਜੀ। ਹਾਂਜੀ।
ਅੱਛਾ, ਪੈਲੀ ਵੇਚ ਕੇ ਹੀ ਕਰਦੇ ਰਹੇ।
ਹਾਂਜੀ।
ਸੋ ਦੋਸਤੋ, ਵੇਖੋ ਵੀਰ ਜੀ, ਗੱਲ ਇਹ ਕਹਿੰਦੇ ਨੇ ਵੀ ਜਿੰਨੇ ਵੀ ਬੱਚਿਆਂ ਦੀ ਅਸੀਂ ਸ਼ਾਦੀ ਕੀਤੀ ਹੈ ਜ਼ਮੀਨ ਨੂੰ ਵੇਚ ਕੇ, ਕੌਮ ਦੀ ਖਾਤਰ ਆਪਣਾ ਸਾਰਾ ਪਰਿਵਾਰ ਵਾਰਤਾ, ਲੇਕਿਨ ਜਿਹੜੀ ਜਾਇਦਾਦ ਹੈਗੀ ਸੀਗੀ ਉਹ ਵੇਚ ਕੇ ਬੱਚਿਆਂ ਦਾ ਕਾਰਜ ਕਰਦੇ ਰਹੇ ਹਾਂ। ਸੋ ਕੋਈ ਨਹੀਂ ਪਹੁੰਚਿਆ ਇੱਥੇ ਸੰਸਥਾ, ਕੋਈ ਵੀ ਸੰਸਥਾ ਨਹੀਂ ਪਹੁੰਚੀ ਵੀ ਆਹ ਤੁਹਾਨੂੰ ਮਦਦ ਦਿੰਨੇ ਆ।
ਹਾਂ।
ਹੂੰ ਹੂੰ ਇਹਨਾਂ ਨੂੰ ਪੁੱਛੀਏ ਕਿ ਇਹਨਾਂ ਨੂੰ ਇਹਨਾਂ ਨੂੰ ਵੀਰ ਜੀ, ਜਿਸ ਤਰ੍ਹਾਂ ਐਸਜੀਪੀਸੀ ਦਾ ਇਲੈਕਸ਼ਨ ਬਾਰਾਂ ਸਾਲਾਂ ਬਾਅਦ ਹੋਣ ਜਾ ਰਿਹਾ, ਹੋ ਸਕਦਾ ਹੈ ਕਿ ਦੋ ਚਾਰ ਮਹੀਨਿਆਂ ਬਾਅਦ ਹੋ ਜਾਏ, ਕੀ ਕਹਿੰਦੇ ਹੋ?
ਹਾਂਜੀ।
ਕੀ ਕਹੋਗੇ?
ਅਸੀਂ ਕਹਿੰਦੇ ਸਿੱਖ ਕੌਮ ਨੂੰ ਵੋਟਾਂ ਪਾਓ ਤੇ ਇਹਨੂੰ ਕਾਮਯਾਬ ਕਰੋ।
ਹੂੰ।
ਠੀਕ ਨਹੀਂ? ਅਸੀਂ ਤਾਂ ਇਹੋ ਹੀ ਕਹਿੰਦੇ ਆ ਤੇ ਇਹ ਇੱਕ ਇਕੱਠੇ ਹੋ ਜਾਣ ਵੀ ਪਾਰਟੀ ਨਾਲ ਰਹਿਣ, ਕੋਈ ਐ ਨੂੰ ਜਾਂਦਾ, ਕੋਈ ਐ ਨੂੰ ਜਾਂਦਾ, ਇਹ ਨਾ ਕਰਨ, ਇਕੱਠੇ ਹੋ ਕੇ ਤੇ ਇਹ ਕਾਮਯਾਬ ਹੋ ਜਾਂਦੇ, ਅੱਡੋ ਅੱਡ ਜਾਣ ਦੇ ਤੇ ਇਹਨਾਂ ਨੂੰ ਕਿਸੇ ਨੇ ਨਹੀਂ ਪੁੱਛਣਾ।
ਹੂੰ ਹੂੰ।
ਹਾਂ ਬਸ।
ਨਹੀਂ ਵੀਰ ਜੀ, ਜਿਵੇਂ ਤੁਸੀਂ ਕਹਿੰਦੇ ਵੀ ਸਿੱਖ ਕੌਮ ਨੂੰ ਵੋਟਾਂ ਪਾਓ, ਸਿੱਖ ਤਾਂ ਸਾਰੇ ਹੀ ਹੈਗੇ ਐ, ਲੇਕਿਨ ਉਹਨਾਂ ਦੇ ਵਿੱਚ ਫਰਕ ਹੈ ਨਾ ਵੇਖਣ ਵਿੱਚ।
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਲੋਕ ਵਿਕੇ ਹੋਏ ਨੇ, ਉਹਨਾਂ ਦੀ ਗੱਲ ਕਰਦੇ ਆ ਵੀ ਕਿਹਨੂੰ ਵੋਟ ਅਹ, ਕਿਹਨਾਂ ਨੂੰ ਚੁਣਨਾ ਚਾਹੀਦਾ?
ਹਾਂਜੀ ਹਾਂਜੀ।
ਚੰਗੇ ਲੋਕਾਂ ਨੂੰ?
ਅਹ ਚੰਗੇ ਲੋਕਾਂ ਨੂੰ ਇਹੀ ਆਂਹਦੇ ਚੁਣੋ, ਜਿਹੜਾ ਚੰਗਾ ਧਰਮ ਦਾ ਕੰਮ ਕਰਦਾ, ਸੱਚੀ ਸੁੱਚਾ, ਉਹਨੂੰ ਵੋਟ ਪਾਓ। ਹਾਂਜੀ ਹਾਂ।
ਹੂੰ ਹੂੰ
ਹਾਂ, ਅਸੀਂ ਤਾਂ ਆਂਹਦੇ ਉਹਨਾਂ ਨੂੰ ਪਾਓ। ਬਸ ਜਿਹੜਾ ਬੱਚਿਆਂ ਦਾ ਸਕੂਲ ਖੋਲ੍ਹੇ ਉਹਨਾਂ ਨੂੰ ਪਾਓ ਪਹਿਲੋਂ। ਹਾਂਜੀ। ਲਸ਼ਕਰ ਤੋਂ ਹਸਪਤਾਲ ਬਣਾਏ ਜਾਣ ਚੰਗੇ, ਸਕੂਲ ਚੰਗੇ ਖੋਲ੍ਹੇ ਜਾਣ ਬੱਚਿਆਂ ਵਾਸਤੇ, ਤੇ ਧਰਮ ਆਪੇ ਲੋਕ ਇਹਨਾਂ ਦੇ ਮਗਰ ਲੱਗਣ।
ਹਸਪਤਾਲ ਬਣਾਏ ਜਾਣ। ਹੂੰ ਹੂੰ ਹੂੰ
ਇਲੈਕਸ਼ਨ ਤੋਂ ਪਹਿਲੋਂ ਖੋਲ੍ਹਣ ਤਾਂ ਹੀ ਕਾਮਯਾਬ ਹੋਣ ਦੇ। ਨਹੀਂ,
ਤੇ ਵੀਰ ਜੀ, ਅਹ ਜਿਹੜੇ ਲੋਕ ਨੇ ਆਪਣੇ ਸਿੱਖ ਵੀ ਚਰਚ ਵਾਲੇ ਪਾਸੇ ਨੂੰ ਤੁਰੇ ਜਾ ਰਹੇ ਨੇ।
ਉਹ ਆਪਦਾ ਭਾਸ਼ਾ ਕਰਕੇ ਉਹ ਲਈ ਜਾਂਦੇ ਆ, ਆਪਣੇ ਕੌਮ ਕੋਈ ਅਹ, ਕਰਦੇ ਨਹੀਂ, ਭਾਸ਼ਣ ਨਹੀਂ ਕਰਦੇ।
ਹੂੰ
ਉਹ ਭਾਸ਼ਣ ਕਰਦੇ ਆ, ਇਹ ਇਹ ਭਾਸ਼ਣ ਨਹੀਂ ਕਰਦੇ, ਕੋਈ ਵੀ ਨਹੀਂ ਕਰਦੇ। ਨਾ ਕਿਸੇ ਨੂੰ ਆਂਹਦੇ ਵੀ ਅੰਮ੍ਰਿਤ ਛਕੋ, ਨਾ ਕਿਸੇ ਨੂੰ ਆਂਹਦੇ ਸਿੱਖੀ ਬੰਨੇ ਆਓ ਕਰਨ, ਤੇ ਫਿਰ ਲੋਕ ਜਾਣ ਕਿਸੇ ਬੰਨੇ। ਉਹ ਭਾਸ਼ਣ ਕਰਦੇ, ਉਧਰ ਤਾਂ ਤੋਂ ਜ਼ਿਆਦਾ ਤੁਰੇ ਜਾਂਦੇ ਆ ਉਹ।
ਵੀਰ ਜੀ, ਆਪਣੇ ਵਾਲੇ ਜਿਹੜੇ ਹੈਗੇ ਨੇ ਫ੍ਰੀ ਸਹੂਲਤਾਂ ਨਹੀਂ ਦਿੰਦੇ, ਉਹ ਫ੍ਰੀ ਸਹੂਲਤਾਂ ਦਿੰਦੇ ਨੇ, ਪੜ੍ਹਾਈ ਲਗਾਤਾਰ ਉਹ ਫ੍ਰੀ ਕਰ ਦਿੰਦੇ ਹੈਗੇ ਆ।
ਹਾਂਜੀ ਹਾਂਜੀ। ਹਾਂਜੀ, ਪ੍ਰਚਾਰ ਨਹੀਂ ਕਰਦੇ ਕੋਈ ਵੀ, ਪ੍ਰਚਾਰ ਕਰਨ ਆਪੇ ਲੋਕ ਸਿੱਖ ਇੱਧਰ ਜਾਣ ਸਾਰੇ।
ਹਾਂ ਹਾਂ ਹੂੰ ਹੂੰ ਸ਼ਬਦ ਦੀ ਵਿਚਾਰ ਨਹੀਂ ਹੁੰਦੀ।
ਹਾਂ, ਸ਼ਬਦ ਦੀ ਵਿਚਾਰ ਨਹੀਂ ਹੁੰਦੀ। ਹਾਂ, ਕਰਨ ਤੇ ਆਪੇ ਇੱਧਰ ਲੋਕ ਹੋਣ।
ਹੂੰ ਹੂੰ ਬਿਲਕੁਲ ਸਹੀ ਗੱਲ ਹੈ।
ਹਾਂ ਹਾਂ।
ਠੀਕ ਹੈ ਨਾ, ਬੜਾ ਚੜ੍ਹਦੀ ਕਲਾ ਹੋ ਗਈ। ਸੋ ਦੋਸਤੋ, ਸ਼ਹੀਦ ਪਰਿਵਾਰ ਦੇ ਵਿੱਚ ਜਿਸ ਤਰ੍ਹਾਂ ਮੈਂ ਅੱਜ ਪਹੁੰਚਿਆ ਸੀ ਹਾਰਫਕ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ ਜਿਹੜਾ ਹਾਰਫਕੇ ਹੈਗਾ, ਉੱਥੇ ਅੱਜ ਪਹੁੰਚਿਆ ਸੀ, ਗੱਲਬਾਤ ਕੀਤੀ ਹੈ ਸ਼ਹੀਦ ਪਰਿਵਾਰ ਦੇ ਨਾਲ। ਸੋ ਇਹਨਾਂ ਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਇਹਨਾਂ ਦੇ ਮੂੰਹ ਇਹ ਗੱਲ ਕਹਿਣੀ ਹੈ ਕਿ ਅੱਜ ਤੱਕ ਸਾਨੂੰ ਕਿਸੇ ਸੰਸਥਾ ਨੇ, ਅੱਜ ਤੱਕ ਕਿਸੇ ਐਸਜੀਪੀਸੀ ਨੇ ਸਾਨੂੰ ਇੱਕ ਰੁਪਈਆ ਤੱਕ ਨਹੀਂ ਦਿੱਤਾ। ਕਿਸੇ ਵੀ ਸਮਾਗਮ ਦੇ ਵਿੱਚ ਬੁਲਾ ਕੇ ਦਰਬਾਰ ਸਾਹਿਬ ਅੰਮ੍ਰਿਤਸਰ ਸਾਨੂੰ ਕੋਈ ਸਨਮਾਨ ਵੀ ਨਹੀਂ ਕੀਤਾ ਗਿਆ। ਸੋ ਜਿਨ੍ਹਾਂ ਦੇ ਪਰਿਵਾਰ ਦੇ ਤਿੰਨ ਜੀ ਇਕੱਠੇ ਸ਼ਹੀਦ ਕਰ ਦਿੱਤੇ ਗਏ ਹੋਣ, ਇਹ ਵੇਖੋ ਹਾਲ ਸਾਡੀ ਐਸਜੀਪੀਸੀ ਸੰਸਥਾ ਦਾ, ਜਿਹੜਾ ਕਿ ਸ਼ਹੀਦਾਂ ਦੀ ਆ ਕੇ ਸਾਰ ਵੀ ਨਹੀਂ ਲੈਂਦੇ। ਸੋ ਇਸ ਵੀਡੀਓ ਨੂੰ ਦੋਸਤੋ ਤੁਸੀਂ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ। ਤੁਸੀਂ ਵੇਖ ਰਹੇ ਸੀ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੇ ਮੈਂ ਨਿਸ਼ਾਨ ਸਿੰਘ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।